ਜੋ ਸਰਾਲੇ ਤੋਂ ਨਹਿਰ ਘੱਗਰ ਸੂਏ ਨਹਿਰ ਦੇ ਵਿੱਚ ਟੁੱਟੀ ਸੀ, ਉਹ ਦੇਖੋ ਸਾਡੇ ਕਿਸੇ ਜ਼ਿਮੀਂਦਾਰ ਦਾ ਗੁਨਾਹ ਨਹੀਂ। ਘੱਗਰ ਓਵਰਫਲੋ ਹੋ ਗਿਆ ਤਾਂ ਉਹ ਉਧਰ ਚਲਾ ਗਿਆ। ਉਹ ਖਮਾਜਾ ਸਾਨੂੰ ਝੱਲਣਾ ਪੈ ਰਿਹਾ ਹੈ, ਜਿੰਨੇ ਅਸੀਂ ਹਰਿਆਣੇ ਤੇ ਪੰਜਾਬ ਦੇ ਲੋਕ ਅੱਗੇ ਵੱਸਦੇ ਹਾਂ। ਆਹ ਜਨਸੂਈ ਹੈਡ ਇੱਥੇ ਆ ਦੇਖੋ ਸਾਹਮਣੇ ਫਾਟਕ ਹੈ, ਜਿਹੜੇ ਕੋਈ ਇਹ ਮੇਰੇ ਹਿਸਾਬ 'ਚ ਨੌਂ, ਦਸ, ਬਾਰਾਂ ਫਾਟਕ ਹੈ। ਇਹ ਕੱਲ ਤੋਂ ਸਵੇਰ ਤੋਂ ਇਹਨਾਂ ਨੂੰ ਖੋਲ ਰਹੇ ਹੈ।
S Y L ਦਾ ਪਾਣੀ ਹੈ ਨੂਰਾਣਾ ਬਰਾਜ।
ਐਸ ਹਾਂ, S Y L ਦਾ ਇਹ ਪਾਣੀ ਹੈ, ਕਿਉਂਕਿ ਜੋ ਅਸੀਂ ਸਵੇਰੇ ਦੇਖਿਆ, ਪਤਾ ਲੱਗਾ ਵੀ ਛੇ ਵਜੇ ਛਿਆਲੀ ਹਜ਼ਾਰ ਕੋ ਕਿਊਸਕ ਪਾਣੀ ਸੀ ਇਹਦੇ 'ਚ, ਜੋ ਕੋਈ ਬਾਈ ਤੇਈ ਹਜ਼ਾਰ ਕਿਊਸਕ ਪਾਣੀ ਆਪਾਂ ਨਦੀ ਓਟ ਸਕਦੀ ਹੈ, ਵੀ ਡਬਲ ਪਾਣੀ ਓਵਰ ਹੋ ਗਿਆ ਇਹਨੂੰ। ਮੈਂ ਆਪਣੀ ਸਰਕਾਰ ਤੋਂ ਵੀ, ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦਾ, ਹਰਿਆਣੇ ਦੇ ਵੀ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਵੀ ਸਾਨੂੰ ਮਾਰੋ ਨਾ। ਇੱਕ ਜ਼ਿਮੀਂਦਾਰ ਮਰ ਜਾਏਗਾ, ਪੰਜਾਬ ਪਹਿਲਾਂ ਹੀ ਰੁੜ ਗਿਆ, ਸੱਤ ਅੱਠ ਜ਼ਿਲ੍ਹੇ ਪਹਿਲਾਂ ਰੁੜ ਗਏ ਐ, ਇਹ ਸਾਡੇ ਵਾਲੇ ਰਹਿ ਗਏ ਐ ਤੇ ਇਹਨਾਂ ਨੂੰ ਨਾ ਮਾਰੋ। ਇਹ ਸਾਨੂੰ ਮਾਰੂ ਨੀਤੀ ਨਾਲ ਇੱਥੋਂ ਰਾਤ ਸਾਰਾ ਪੁਲਿਸ ਮਹਿਕਮਾ ਇੱਥੇ ਸੀ, ਸਾਡੇ ਨਾਲ ਬਹਿਸ ਹੋਈ, ਉਹਨਾਂ ਨੇ ਇਹਨੂੰ ਫਾਟਕ ਨੂੰ ਚੱਕਣ ਦੀ ਕੋਸ਼ਿਸ਼ ਕੀਤੀ, ਅਸੀਂ ਕਹਿੰਦੇ ਸੀ ਚੱਕੋ ਨਾ। ਜੇ ਮੈਨੂੰ ਲੋਕਾਂ ਤੋਂ ਪਤਾ ਲੱਗਾ ਵੀ ਇਹ ਰਾਤ ਕੋ ਚੱਕੇ ਗਏ ਐ, ਮੈਨੂੰ ਪੱਕੀ ਗੱਲ ਨਹੀਂ ਵੀ ਚੱਕੇ ਗਏ ਆ, ਵੀ ਜਿਹੜਾ ਡਾਂਗ ਦਾ ਪਾਣੀ ਜ਼ਿਆਦਾ ਵਧਿਆ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਸਵੇਰੇ ਕੱਲ ਤੱਕ ਸ਼ਾਮ ਤੱਕ ਇੱਕ ਬੰਨ ਟੁੱਟ ਚੱਲਿਆ ਖਾਂਸੇ ਕੋਲੋਂ, ਉਹ ਸਵੇਰੇ ਅਸੀਂ ਆਪ ਬੰਦ ਕਰਾਇਆ। ਉੱਥੇ ਕੋਈ ਸਾਡੇ ਮਹਿਕਮੇ ਦਾ ਬੰਦਾ ਨਹੀਂ ਸੀ। ਮੈਂ ਗੱਲ ਕੀਤੀ, ਜੇਪੀਸੀ ਦੋ ਤਿੰਨ ਘੰਟਿਆਂ ਬਾਅਦ ਆਈ, ਅਸੀਂ ਰੋਕ ਲਿਆ। ਪਰਮਾਤਮਾ ਪਤਾ ਨਹੀਂ ਸਾਨੂੰ ਸਾਡੇ ਬੱਚਿਆਂ ਨੂੰ ਚੰਗੀ ਅਗਾਂਹ ਲਾਈਫ ਵਧੀਆ ਚੱਲੇ, ਕਿਉਂਕਿ ਇੱਕ ਵਾਰ ਫਸਲ ਜ਼ਿਮੀਂਦਾਰ ਦੀ ਮਰ ਜੇ ਤੇ ਪੰਜ ਸਾਲ ਜ਼ਿਮੀਂਦਾਰ ਲੋਟ ਨਹੀਂ ਆਉਂਦਾ, ਚਾਹੇ ਉਹ ਸੌ ਕਿੱਲੇ ਦਾ ਮਾਲਕ ਹੈ ਤੇ ਚਾਹੇ ਪੰਜ ਕਿੱਲੇ ਦਾ ਮਾਲਕ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਬੀਜੇਪੀ ਵਾਲਿਆਂ ਨੂੰ ਬੇਨਤੀ ਕਰਦਾ ਵੀ ਆਹ ਜਿਹੜਾ ਕੰਮ ਹੈ ਇਹਨੂੰ ਬੰਦ ਕਰੋ ਤੇ ਸਾਨੂੰ ਪੰਜਾਬ ਵਾਲਿਆਂ ਨੂੰ ਮਾਰੋ ਨਾ। ਜੇ ਅੱਜ ਹਰ ਇੱਕ ਪਿੰਡ ਦੇ ਮੈਂ ਸਰਪੰਚ ਨੂੰ ਅੱਗੇ ਪੰਜਾਬ 'ਚ ਬੇਨਤੀ ਕਰੂੰਗਾ, ਹਰਿਆਣੇ ਦੇ ਵੀ ਵੀਹ ਚਾਲੀ ਪਿੰਡ ਸਾਡੇ ਨਾਲ ਹੈ, ਵੀ ਜਿਹੜੀ ਰਾਤ ਨੂੰ ਇੱਥੇ ਆ ਕੇ ਤੁਸੀਂ ਪੰਜ ਤੋਂ ਤੀਹ ਤੋਂ ਚਾਲੀ ਬੰਦੇ ਜਿੰਨੇ ਵੀ ਸਰਪੰਚ ਲਿਆ ਸਕਦਾ ਇੱਥੇ ਬੈਠੀਏ, ਆਪਾਂ ਇਹਨੂੰ ਬਿਲਕੁਲ ਬੰਦ ਕਰੀਏ। ਜੇ ਤੁਸੀਂ ਬਚਣਾ ਹੈ, ਜੇ ਆਪਣਾ ਪਾਣੀ ਮੰਨ ਕੇ ਚਲੋ ਤੁਸੀਂ ਅੱਜ ਰੋਕ ਗਏ ਤਾਂ ਤੁਸੀਂ ਸਫਲ ਹੋ ਗਏ। ਇੱਥੇ ਨਹੀਂ ਜੇ ਕਿਸੇ ਪ੍ਰਸ਼ਾਸਨ ਨੇ ਆਣਾ, ਨਾ ਕਿਸੇ ਮਹਿਕਮੇ ਨੇ ਆਣਾ, ਇਹ ਤੁਸੀਂ ਆਪ ਆਪ ਤੁਸੀਂ ਜੋ ਕਰਨਾ ਹੈ ਆਪ ਕਰਨਾ ਹੈ। ਤੇ ਇੱਕ ਹੱਥ ਚੱਕ ਕੇ ਨਾਰਾ ਮਾਰੋ, ਬੋਲੇ ਸੋ ਨਿਹਾਲ। ਸਾਰੇ ਵੀਰ ਮੇਰੀ ਤਾਕਤ ਰੱਖੋ, ਇਹਨੂੰ ਅੱਜ ਆਪਾਂ ਸਫਲ ਬਣਾ ਕੇ ਜਾਈਏ ਤੇ ਆਪਾਂ ਖੁਸ਼ ਹੋਵਾਂਗੇ ਬਹੁਤ ਵੀ ਜੇ ਆਪਾਂ ਇਹਨੂੰ ਨਦੀ ਨੂੰ ਆਪਾਂ ਰੋਕ ਗਏ। ਜੇ ਆਪਣਾ ਕੋਈ ਨੁਕਸਾਨ ਹੋ ਗਿਆ ਤੇ ਆਪਾਂ ਬਾਏ ਰਾਤ ਨਹੀਂ ਆਣਾ। ਮੇਰੇ ਅੱਗੇ ਹੀ ਬੇਨਤੀ। ਪਰ ਮੈਂ ਇੱਕ ਗੱਲ ਹੋਰ ਕਹਿਣਾ।